ਇਹ ਗਮਲੇ ਦੇ ਵਿੱਚ ਬੂਟਾ ਗਾ, ਦੇਖ ਇੱਕੋ ਹੀ ਬੂਟੇ ਨੂੰ ਕਿੰਨੀਆਂ ਮਿਰਚਾਂ ਲੱਗ ਗਈਆਂ, ਹੈਨਾ? ਕਿੰਨੀਆਂ ਨੇ ਮਿਰਚਾਂ, ਕਿੱਡੀਆਂ ਕਿੱਡੀਆਂ। ਵਧੀਆ, ਇਹ ਇਹਨਾਂ ਦਾ ਅਚਾਰ ਵੀ ਪੈ ਜਾਂਦਾ ਤੇ ਉਹ ਖਾਣ ਨੂੰ ਵੀ ਹੈ ਤੇ ਇਹ ਕੌੜੀਆਂ ਵੀ ਵਾਲੀਆਂ ਹੈ ਨਹੀਂ ਗੀਆਂ। ਬਹੁਤ ਸੋਹਣਾ, ਇੱਕ ਬੂਟੇ ਦੇ ਉੱਤੋਂ ਕਿੰਨੀ ਮਿਰਚ ਆ ਤੇ ਵਧੀਆ ਇੱਕ ਬੂਟਾ ਲੱਗਿਆ ਵੀ ਜੇ ਮਤਲਬ ਬੂਟਾ ਚੱਲ ਪਈ ਤਾਂ ਵਧੀਆ, ਘਰੇ ਤਾਂ ਮਿਰਚ ਹੋ ਜਾਂਦੀ ਹੈ, ਕਦੋਂ ਮਰਜ਼ੀ ਤੋੜੋ ਤੇ ਖਾਵੋ। ਵਧੀਆ ਚੀਜ਼ ਆ, ਊਂ ਤਾਂ ਵਾ ਲਾਇਆ ਵਾ ਇਹ ਬੂਟਾ ਵਧੀਆ। ਟਾਹਣੀ ਨਾ ਟੁੱਟ ਜੇ ਕੋਈ ਬਸ ਆਹ ਮਿਰਚਾਂ ਤੋੜਦਿਆਂ ਤੋਂ।